ਦੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ ਜਾਂ ਦੁਖਦਾਈ ਖਬਰ ਕਹਿ ਸਕਦੇ ਹਾਂ। ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਤੇ ਵੱਡੀ ਖਬਰ ਲੈ ਕੇ ਹਾਜ਼ਰ ਇੱਕ ਵਾਰ ਤੋਂ ਫੇਰ ਹੋਇਆ। ਤਾਂ ਦਰਿਆ ਸਤਲੁਜ ਤੇ ਅਸੀਂ ਮੌਜੂਦ ਹਾਂ, ਜੋ mehatpur ਤੋਂ jagraon ਰੋਡ ਜਾਂਦਾ, ਤਾਂ ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦਾ ਤੇ ਚੜ੍ਹਦੇ ਵਾਲੇ ਪਾਸੇ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਦਰਿਆ ਨੇ ਵੱਡਾ ਖੋਰਾ ਲਾਇਆ ਸੀ। ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ, ਪਰ ਅਸੀਂ ਆਪਣੇ ਫਰਜ਼ ਸਮਝਦੇ ਹੋਏ ਇਹ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਅਪਡੇਟ ਪਹੁੰਚਾਉਣ ਤੋਂ ਪਹਿਲਾਂ ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ। ਇਹ ਹੁਣ ਲਾਸਟ ਅਪਡੇਟ ਹੈ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ। ਇਹ ਜੋ ਅਪਡੇਟ ਹੈ, ਇਹ ਲਾਸਟ ਅਪਡੇਟ ਹੈ। ਇਸ ਤੋਂ ਬਾਅਦ ਅਸੀਂ ਸਵੇਰੇ ਤੁਹਾਡੇ ਤੱਕ ਅਪਡੇਟ ਪਹੁੰਚਾਵਾਂਗੇ। ਤਾਂ ਹੁਣ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਪਹੁੰਚਾਉਣੀ ਬਹੁਤ ਲਾਜ਼ਮੀ ਸੀ, ਤਾਂ ਇਸ ਲਈ ਇਹ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ, ਕਿਉਂਕਿ ਜਿੰਨਾ ਟਾਈਮ ਤੁਸੀਂ ਨਾਲ ਜੁੜੋਗੇ ਨਹੀਂ ਤਾਂ ਉਨਾ ਟਾਈਮ ਫਿਰ ਜਾਣਕਾਰੀ ਸਾਂਝੀ ਕਰਨ ਦਾ ਕੋਈ ਫਾਇਦਾ ਨਹੀਂ ਹੈ। ਇਸ ਟਾਈਮ ਦੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਹਨੇਰਾ ਬਹੁਤ ਹੋ ਚੁੱਕਿਆ ਹੈ ਤੇ ਸਾਰਾ ਦਿਨ ਸਿੱਧੀਆਂ ਤਸਵੀਰਾਂ ਲਾਈਵ ਤੁਹਾਡੇ ਤੱਕ ਪਹੁੰਚਾਈਆਂ। ਤਾਂ ਹੁਣ ਦੇਰ ਰਾਤ ਤੱਕ ਜੋ ਅਪਡੇਟ ਹੈ, ਤੁਸੀਂ ਸਾਰੇ ਪੁੱਛ ਰਹੇ ਸੀ ਕਿ ਦਰਿਆ ਸਤਲੁਜ ਦਾ ਪਾਣੀ ਵਧਿਆ ਜਾਂ ਘਟਿਆ। ਤਾਂ ਦਰਿਆ ਸਤਲੁਜ ਦਾ ਪਾਣੀ ਜੋ ਜਲ ਪੱਧਰ ਹੈ ਉਹ ਘਟਿਆ ਨਹੀਂ, ਵਧਿਆ ਪਾਣੀ। ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ, ਉਹ ਵਧਿਆ ਔਰ ਲਗਾਤਾਰ ਵੱਧ ਰਿਹਾ। ਇਸ ਟਾਈਮ ਦੀ ਜੋ ਤਾਜ਼ਾ ਅਪਡੇਟ ਦੇ ਰਿਹਾ, ਵੱਡੀ ਖਬਰ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ, ਵਧਿਆ। ਭਾਖੜਾ ਦਾ ਦੂਜੇ ਪਾਸੇ ਲੈਵਲ ਵੀ ਵਧਿਆ, 1677 ਪੁਆਇੰਟ ਕੁਛ ਉੱਪਰ ਹੋ ਚੁੱਕਿਆ ਹੈ ਭਾਖੜਾ ਦਾ ਲੈਵਲ। ਤਾਂ ਜਿਸ ਤੋਂ ਹੁਣ ਆਈਡੀਆ ਲਗਾਇਆ ਜਾ ਸਕਦਾ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਵੀ ਛੱਡਿਆ ਜਾ ਸਕਦਾ ਹੈ। ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ, ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿ ਮੌਸਮ ਵਿਭਾਗ ਵੱਲੋਂ, ਪ੍ਰਸ਼ਾਸਨ ਵੱਲੋਂ ਕਿ ਦਰਿਆ ਸਤਲੁਜ ਦਾ ਜਿਸ ਤਰ੍ਹਾਂ ਜਲ ਪੱਧਰ ਵੱਧ ਰਿਹਾ ਹੈ ਤਾਂ ਦਰਿਆਵਾਂ ਦਾ ਪਾਣੀ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। 1,20,000 ਤੋਂ ਉੱਪਰ 1,45,000 ਦੇ ਦਰਮਿਆਨ ਜੋ ਕੱਲ੍ਹ ਪਾਣੀ ਛੱਡਿਆ ਗਿਆ ਸੀ, ਤਾਂ ਭਾਖੜਾ ਦੇ ਜੋ ਫਲੱਡ ਗੇਟ ਖੋਲ੍ਹੇ ਸੀ, ਜਿੰਨੇ ਕੱਲ੍ਹ ਖੋਲ੍ਹੇ ਸੀ ਉਨੇ 5 ਫਲੱਡ ਗੇਟ ਖੋਲ੍ਹੇ ਗਏ ਸੀ, ਤਾਂ ਤਕਰੀਬਨ ਉਨੇ ਹੀ ਖੁੱਲ੍ਹੇ ਹੋਏ ਆ, ਅਜੇ ਤੱਕ ਉਹ ਬੰਦ ਨਹੀਂ ਕੀਤੇ ਗਏ, ਕਿਉਂਕਿ ਭਾਖੜਾ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਉਹ ਵੀ ਉਫਾਨ 'ਤੇ ਹੈ ਤੇ ਸਤਲੁਜ ਵੀ ਇਸ ਟਾਈਮ ਪੂਰਾ ਉਫਾਨ 'ਤੇ ਹੈ। ਤਾਂ ਦਰਿਆ ਜੋ ਸਤਲੁਜ ਹੈ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ, ਸ਼ਾਮ ਦੀ ਤਸਵੀਰ, ਰਾਤ ਦੀ ਤਸਵੀਰ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ ਹੈ, ਵਧਿਆ। ਹੁਣ ਦੀ ਜੋ ਤਾਜ਼ਾ ਅਪਡੇਟ ਹੈ, ਅਸੀਂ ਇੱਥੇ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਲੋਕ ਨਿਸ਼ਾਨੀਆਂ ਲਾ ਕੇ ਬੈਠੇ ਸੀ ਕਿ ਹੁਣ ਇੰਨਾ ਪਾਣੀ ਵੱਧਦਾ, ਹੁਣ ਇੰਨਾ ਪਾਣੀ ਵੱਧਦਾ, ਜਿਹੜੇ ਲੋਕ ਦਰਿਆਵਾਂ 'ਤੇ ਰਹਿਣ ਵਾਲੇ ਹੈ ਕਿ ਪਾਣੀ ਅਜੇ ਵੀ ਦਰਿਆ ਸਤਲੁਜ ਦਾ ਵੱਧ ਰਿਹਾ ਹੈ।
ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਤਕਰੀਬਨ ਇਸ ਥਾਂ ਤੋਂ ਤਕਰੀਬਨ 10 ਕਿਲੋਮੀਟਰ ਅਗਲੇ ਏਰੀਏ ਵਿੱਚ ਪਾਣੀ ਪੂਰਾ ਫਿਰ ਚੁੱਕਿਆ ਹੈ। ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਖਬਰ ਆਪਾਂ ਅੱਗੇ ਅਪਡੇਟ ਸਤਲੁਜ, ਫਿਰੋਜ਼ਪੁਰ, ਫਾਜ਼ਿਲਕਾ ਏਰੀਏ ਤੱਕ ਪਹੁੰਚਾਉਣੀ ਹੈ। ਲੋਹੀਆਂ ਦੇ ਹਾਲਾਤ ਜੋ ਪਿੰਡ ਮੁੰਡੀ ਚੌਲੀਆ ਹੋ ਗਏ ਜਾਂ ਅੱਗੇ, ਉੱਥੋਂ ਦੇ ਹਾਲਾਤ ਤਰਸਯੋਗ ਹੋ ਚੁੱਕੇ ਹੈ। ਲੋਕਾਂ ਨੇ ਆਪਣਾ ਪਿੰਡਾਂ ਦੇ ਵਿੱਚੋਂ ਸਮਾਨ ਉੱਧਰ ਚੱਕ ਲਿਆ। ਖਾਸ ਕਰਕੇ ਮੁੰਡੀ ਚੌਲੀਆਂ ਦੇ ਜੋ ਲੋਕ ਸੀ ਬਹੁਤ ਸਾਰੇ, ਉਹ ਸੁਰੱਖਿਅਤ ਥਾਵਾਂ ਤੇ ਪਹੁੰਚ ਗਏ ਹੈ। ਤਾਂ ਜੋ ਨਲ ਪਿੰਡ ਤੋਂ ਅੱਗੇ ਲੋਹੀਆਂ ਵਾਲੀ ਸਾਈਡ ਜਿਹੜੇ ਇੱਕ ਵੇਈ ਸੀ, ਉਸ ਵੇਈ ਦੇ ਜੋ ਪੁਲ ਸੀ ਉਸ ਦੇ ਉੱਪਰੋਂ ਦੀ ਪਾਣੀ ਲੰਘਣਾ ਸ਼ੁਰੂ ਹੋ ਚੁੱਕਿਆ ਹੈ। ਸਾਈਡਾਂ ਤੇ ਜੋ ਐਂਗਲਾਂ ਲੱਗੀਆਂ ਸੀ ਉਹ ਹੁਣ ਕਲਾਲੀ ਵਗੈਰਾ ਰੋਕ ਰਹੀਆਂ, ਤਾਂ ਉਸ ਜਗ੍ਹਾ ਤੇ ਤੁਸੀਂ ਨਾ ਜਾਇਓ, ਕਿਉਂਕਿ ਉੱਥੇ ਕਾਫੀ ਜ਼ਿਆਦਾ ਖੱਡੇ ਪਏ ਹੋਏ ਆ, ਸੜਕ ਦੇ ਹਾਲਾਤ ਮਾੜੇ ਆ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਇਸ ਵਕਤ ਦੀ ਜੋ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਅਜੇ ਘਟਿਆ ਨਹੀਂ, ਉਹ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਅਜੇ ਵੀ ਵੱਧ ਰਿਹਾ। ਤਕਰੀਬਨ ਪਿਛਲੇ 2-3 ਕੁ ਘੰਟਿਆਂ 'ਚ ਫੁੱਟ ਕੁ ਪਾਣੀ ਹੋਰ ਵਧਿਆ। ਬਰਸਾਤ ਦਾ ਮੌਸਮ ਹੈ ਔਰ ਬਾਰਿਸ਼ ਵੀ ਹੋ ਰਹੀ ਹੈ। ਅੱਜ ਸਾਰਾ ਦਿਨ ਬਾਰਿਸ਼ ਹੋਈ ਹੈ, ਕੱਲ੍ਹ ਵੀ ਬਾਰਿਸ਼ ਸੀ ਔਰ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕੱਲ੍ਹ ਵੀ ਬਾਰਿਸ਼ ਹੋਵੇਗੀ, ਜਿਸ ਤੋਂ ਆਪਾਂ ਆਈਡੀਆ ਲਗਾ ਸਕਦੇ ਹਾਂ। ਜਦੋਂ ਬਾਰਿਸ਼ ਹੋ ਰਹੀ ਹੋਵੇ ਤਾਂ ਦੂਜੇ ਪਾਸੇ ਲਗਾਤਾਰ ਜੋ ਭਾਖੜਾ ਦਾ ਲੈਵਲ ਵੱਧ ਰਿਹਾ ਹੋਵੇ, ਤਾਂ ਫਿਰ ਆਪਾਂ ਇਹ ਨਹੀਂ ਮੰਨ ਸਕਦੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟੇਗਾ। ਉਫਾਨ ਤੇ ਪੂਰਾ ਹੈ। ਜੇਕਰ ਤੁਸੀਂ ਦਰਿਆਵਾਂ ਦੇ ਕੰਢਿਆਂ ਦੇ ਕਿਤੇ ਨੇੜੇ ਹੋ, ਨੇੜੇ ਘਰ ਤੇ ਹੋ, ਤਾਂ ਤੁਸੀਂ ਦੂਰ ਆ ਜਾਓ, ਸੁਰੱਖਿਅਤ ਥਾਵਾਂ ਤੇ ਪਹੁੰਚ ਜਾਓ। ਪ੍ਰਸ਼ਾਸਨ ਲਗਾਤਾਰ ਐਡਵਾਈਜ਼ਰੀਆਂ ਜਾਰੀ ਕਰ ਰਿਹਾ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵਧਿਆ ਸੀ ਤੇ ਹੁਣ 1 ਫੁੱਟ ਪਾਣੀ ਹੋਰ ਵਧਿਆ ਹੈ, ਜੋ ਤਾਜ਼ਾ ਰਿਪੋਰਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤਾਂ ਇਸ ਤੋਂ ਅੱਗੇ ਕੁਝ ਟਾਈਮ ਬਾਅਦ ਫਿਰ ਲਾਈਵ ਹੋਵਾਂਗੇ, ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ, ਪਰ ਉਸ ਤੋਂ ਪਹਿਲਾਂ ਦਰਿਆ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਹਮਣੇ ਤੁਸੀਂ ਜੋ ਤਸਵੀਰ ਦੇਖ ਸਕਦੇ ਹੋ, ਇਸ ਜਗ੍ਹਾ ਤੇ ਪੂਰਾ ਪਾਣੀ ਪਾਣੀ ਚ ਭਰ ਚੁੱਕਿਆ ਹੈ। ਤਸਵੀਰਾਂ ਨਹੀਂ ਦਿਸ ਰਹੀਆਂ ਤੁਹਾਡੇ ਸਾਹਮਣੇ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਅੱਗੇ ਇਹ ਜੋ ਥੋੜ੍ਹਾ ਥੋੜ੍ਹਾ ਤੁਹਾਨੂੰ ਬੋਰੇ ਜਿਹੇ ਦਿਸ ਰਿਹਾ, ਇਸ ਤੋਂ ਅੱਗੇ ਬਹੁਤ ਜ਼ਿਆਦਾ ਪਾਣੀ ਪਾਣੀ ਹੈ। ਤੇ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।